ਹਾਂਜੀ ਦੋਸਤੋ, ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪੰਜਾਬ ਸਰਕਾਰ ਦੁਆਰਾ ਚੰਡੀਗੜ੍ਹ ਰਾਜਧਾਨੀ ਜਿਹੜੀ ਆ, ਉਹਦੇ ਵਿੱਚ ਕਾਫੀ ਵੈਕੈਂਸੀਆਂ ਜਿਹੜੀਆਂ ਆਈਆਂ ਵਾ। Hostel superintendent cum PTI, store keeper, librarian, autoclave operator, machine operator, junior technician civil, junior technician electrical, 159, 159 ਜਿਹੜੀਆਂ ਵੈਕੈਂਸੀਆਂ ਵਾ। ਆਹ ਜਿਹੜੀਆਂ ਵੈਕੈਂਸੀਆਂ ਜਿਹੜੀਆਂ ਵਾ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਿਹੜਾ ਵਾ ਅਪਡੇਟ ਕੀਤੀਆਂ ਗਈਆਂ ਵਾ। 22/11/2025 ਜਿਹੜਾ ਵਾ ਆ ਇਸ਼ਤਿਹਾਰ ਗੌਰਮੈਂਟ ਵੱਲੋਂ ਜਿਹੜਾ ਵਾ ਪ੍ਰਕਾਸ਼ਿਤ ਕੀਤਾ ਗਿਆ ਵਾ ਅਤੇ ਔਨਲਾਈਨ ਅਰਜ਼ੀਆਂ ਅਪਲਾਈ ਕਰਨ ਦੀ ਜਿਹੜੀ ਸ਼ੁਰੂਆਤੀ ਮਿਤੀ ਆ, 5/12/2025 ਆ ਅਤੇ ਔਨਲਾਈਨ ਅਰਜ਼ੀਆਂ ਅਪਲਾਈ ਸਬਮਿਟ ਕਰਨ ਦੀ ਆਖਰੀ ਮਿਤੀ ਜਿਹੜੀ ਆ 27/12/2025 ਸ਼ਾਮ 5 ਵਜੇ ਤੱਕ ਆ। ਫੀਸ ਭਰਨ ਦੀ ਜਿਹੜੀ ਮਿਤੀ ਆ, ਉਹ 30/12/2025 ਤੱਕ ਆ। ਜਿਹੜੀ ਜਾਣਕਾਰੀ ਆਪ ਜੀ ਦੇਖ ਰਹੇ ਹੋ, ਨਾਲ ਦੀ ਨਾਲ ਪੜ੍ਹੀ ਜਾਓ। ਸੰਬੰਧਿਤ ਜਿਹੜੀ ਵੈਬਸਾਈਟ ਆ, ਉਹ ਵੀ ਦਿੱਤੀ ਹੋਈ ਆ, ਉਹਦੇ 'ਤੇ ਵੀ ਜਾ ਕੇ ਤੁਸੀਂ ਜਿਹੜਾ ਵਾ ਅਧਿਕ ਜਾਣਕਾਰੀ ਲੈ ਸਕਦੇ ਜੇ। ਹੋਸਟਲ ਸੁਪਰਡੈਂਟ ਜਿਹੜਾ ਵਾ, ਉਹਦੀਆਂ 68 ਵੈਕੈਂਸੀਆਂ ਵਾ, ਉਹਦੀ ਵਿੱਦਿਅਕ ਯੋਗਤਾ ਜਿਹੜੀ ਆ, ਉਹ ਆਪ ਜੀ ਦੇਖ ਰਹੇ ਜੇ। ਸਟੋਰ ਕੀਪਰ ਦੀਆਂ 62 ਵੈਕੈਂਸੀਆਂ ਵਾ, ਉਹਦੀ ਵਿੱਦਿਅਕ ਯੋਗਤਾ ਜਿਹੜੀ ਆ, ਉਹ ਆਪ ਜੀ ਨਾਲ ਦੀ ਨਾਲ ਪੜ੍ਹੀ ਜਾਓ। ਲਾਇਬ੍ਰੇਰੀਅਨ ਦੀਆਂ ਜਿਹੜੀਆਂ ਵਾ, ਉਹ ਤਿੰਨ ਵੈਕੈਂਸੀਆਂ ਵਾ। ਆਟੋਕਲੇਵ ਆਪਰੇਟਰ, ਮਸ਼ੀਨ ਆਪਰੇਟਰ ਅਸਾਮੀਆਂ ਜਿਹੜੀਆਂ ਵਾ, ਉਹ ਦੋ ਆ। Junior technician civil, junior technician electricals ਜਿਹੜੀਆਂ ਵਾ, ਉਹਦੀ ਵਿੱਦਿਅਕ ਯੋਗਤਾ ਜਿਹੜੀ ਆਪ ਜੀ ਦੇਖ ਰਹੇ ਜੇ। ਤਨਖਾਹ ਜਿਹੜੀ ਆ, ਬਹੁਤ ਅੱਛੀ ਜਿਹੜੀ ਆ ਮਿਲਣ ਵਾਲੀ ਆ। ਸੱਤਵਾਂ ਪੇ ਕਮਿਸ਼ਨ ਜਿਹੜਾ ਵਾ, ਉਹਦੇ ਆਧਾਰਿਤ ਜਿਹੜਾ ਵਾ 29,200 ਜਿਹੜੀ ਆ CTC ਰਹਿਣ ਵਾਲੀ ਆ। ਸਟੋਰ ਕੀਪਰ ਦੀ 19,900 ਆ। CTC librarian ਦੀ ਜਿਹੜੀ ਆ 29,200 ਆ। ਆਟੋਕਲੇਵ ਆਪਰੇਟਰ, ਮਸ਼ੀਨ ਆਪਰੇਟਰ ਦੀ ਜਿਹੜੀ ਆ, ਉਹ 25,500 ਰਹਿਣ ਵਾਲੀ ਆ। ਜੂਨੀਅਰ ਟੈਕਨੀਸ਼ੀਅਨ ਦੀ ਜਿਹੜੀ ਆ, Punjab State Warehousing Corporation Staff Condition of Service Group A B C D Regulation Rules ਸੋਧ 2021 ਦੇ ਸਨਮੁਖ ਤਨਖਾਹ ਜਿਹੜੀ 19,900 ਸੱਤਵਾਂ ਪੇ ਕਮਿਸ਼ਨ ਦੇ ਅਨੁਸਾਰ ਜਿਹੜਾ ਵਾ ਲੈਵਲ 2 ਅਨੁਸਾਰ ਮਿਲਣਯੋਗ ਹੋਏਗੀ। ਜੂਨੀਅਰ ਟੈਕਨੀਸ਼ੀਅਨ ਜਿਹੜਾ ਵਾ ਇਲੈਕਟ੍ਰੀਕਲ ਜਿਹੜਾ ਵਾ, ਉਹਦੀ ਵੀ ਇਹਦੇ ਅਨੁਸਾਰ ਜਿਹੜਾ ਵਾ 19,900 ਸੱਤਵਾਂ ਪੇ ਕਮਿਸ਼ਨ ਦੇ ਅਨੁਸਾਰ ਮਿਲਣ ਵਾਲੀ ਆ। ਇਹਦੇ ਵਿੱਚ ਐਕਸ ਸਰਵਿਸਮੈਨ ਵੀ ਜਿਹੜੇ ਆ ਭਰ ਸਕਦੇ ਆ ਫਾਰਮ ਜਿਹੜੇ ਆ, ਜਾਂ ਅਲੱਗ-ਅਲੱਗ ਕੋਡ ਰਹਿਣ ਵਾਲਾ ਵਾ, General, EWS, general, SC, SC, BC। ਉਹ ਕੋਡ ਦਾ ਜਿਹੜਾ ਅਲੱਗ-ਅਲੱਗ ਕਿਹੜੇ ਸ਼੍ਰੇਣੀ ਦੇ ਨਾਲ ਸੰਬੰਧਿਤ ਆ, ਉਹ ਵੀ ਦਿੱਤਾ ਹੋਇਆ ਵਾ। ਉਹ ਆਪ ਜੀ ਕਿਰਪਿਆ ਧਿਆਨ ਦੇ ਨਾਲ ਵੇਖ ਸਕਦੇ ਜੇ। ਜਨਰਲ ਸ਼੍ਰੇਣੀ ਲਈ ਜਿਹੜੀ ਉਮਰ ਹੱਦ ਆ, ਉਹ 18 ਤੋਂ 37 ਸਾਲ ਰਹਿਣ ਵਾਲੀ ਆ। ਜਿਹੜੇ ਕੇਂਦਰ ਦੇ ਕਰਮਚਾਰੀ ਆ, ਉੱਪਰਲੀ ਸੀਮਾ ਜਿਹੜੀ ਆ ਛੋਟ ਦਿੱਤੀ ਜਾਏਗੀ ਔਰ 45 ਸਾਲ ਲਾਸਟ ਰਹੇਗੀ। ਜਿਹੜੀ ਆਮ ਵਰਗ ਜਨਰਲ ਕੈਟਾਗਰੀ, ਉਹਨਾਂ ਵਾਸਤੇ 1000 ਰੁਪਇਆ ਫੀਸ ਆ। ਖਿਡਾਰੀ, ਫਰੀਡਮ ਫਾਈਟਰ ਜਿਹੜੇ ਆ, ਉਹਨਾਂ ਵਾਸਤੇ ਵੀ 1000 ਰੁਪਇਆ ਵਾ। SC, BC, ਆਰਥਿਕ ਤੌਰ 'ਤੇ ਜਿਹੜੇ ਕਮਜ਼ੋਰ ਵਰਗ, ਉਹਨਾਂ ਵਾਸਤੇ 250 ਰੁਪਇਆ ਫੀਸ ਆ। ਸਾਬਕਾ ਫੌਜੀ ਅਤੇ ਆਸ਼ਰਿਤ ਐਕਸ ਸਰਵਿਸਮੈਨ ਜਿਹੜੇ ਆ, ਡਿਪੈਂਡੈਂਟ ਜਿਹੜੇ ਰਹਿੰਦੇ ਆ, ਉਹਨਾਂ ਵਾਸਤੇ 200 ਰੁਪਈਆ ਵਾ। ਕਿਰਪਿਆ ਇਸ ਨੋਟੀਫਿਕੇਸ਼ਨ ਨੂੰ ਆਪ ਜੀ ਧਿਆਨ ਦੇ ਨਾਲ ਨਾਲ ਦੀ ਨਾਲ ਪੜ੍ਹੀ ਜਾਓ। ਜਿਹੜੇ ਐਲੀਜੀਬਲ ਹੈਗੇ ਆ, ਉਹ ਜ਼ਰੂਰ ਇਸ ਫਾਰਮ ਨੂੰ ਭਰਨ ਔਰ ਇਸ ਵੀਡੀਓ ਨੂੰ ਜਿਹੜਾ ਉਹ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨ, ਤਾਂ ਜੋ ਐਲੀਜੀਬਲ ਜੋ ਇਸ ਫਾਰਮ ਦੇ ਭਰਨ ਯੋਗ ਹਨ, ਉਹ ਇਸ ਫਾਰਮ ਨੂੰ ਜ਼ਰੂਰ ਭਰਨ। ਦਿੱਤੇ ਹੋਏ ਨੰਬਰ ਵੀ ਆ, ਹੈਲਪਲਾਈਨ ਨੰਬਰ ਆ, ਆਪ ਜੀ ਉਹਨਾਂ ਉੱਪਰ ਵੀ ਕਾਲ ਕਰਕੇ ਜਿਹੜਾ ਵਾ ਅਧਿਕ ਜਾਣਕਾਰੀ ਲੈ ਸਕਦੇ ਜੇ। ਇਸ ਇਸ਼ਤਿਹਾਰ ਭਰਤੀ ਸੰਬੰਧੀ ਜੇਕਰ ਕੋਈ ਤਰੁੱਟੀ ਧਿਆਨ ਵਿੱਚ ਆਉਂਦੀ ਹੈ, ਤਾਂ ਉਸ ਨੂੰ ਸੁਧਾਰਨ ਦਾ ਹੱਕ ਬੋਰਡ ਕੋਲ ਰਾਖਵਾਂ ਹੋਏਗਾ। ਸੋ ਇਸ ਵੀਡੀਓ ਨੂੰ ਅਸੀਂ ਇੱਥੇ ਸਮਾਪਤ ਕਰਦੇ ਹਾਂ। ਕਿਰਪਾ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਅਸੀਂ ਇਸ ਚੈਨਲ ਦੇ ਉੱਪਰ ਕਈ ਪ੍ਰਕਾਰ ਦੀਆਂ ਵੈਕੈਂਸੀਆਂ ਲੈ ਕੇ ਆ ਰਹੇ ਹਾਂ ਔਰ ਅਸੀਂ ਜਲਦ ਤੋਂ ਜਲਦ ਨਵੀਆਂ ਵੈਕੈਂਸੀਆਂ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਵਾਸਤੇ ਆਪ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਸਾਰਿਆਂ ਦਾ।